Punjab Reporter ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੇ ਬੁਲੇਟਿਨ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਨੂੰ ਲੈ ਕੇ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਪੋਸੀਬਲ ਗਠਜੋੜ ਨੂੰ ਲੈ ਕੇ, ਜਿਹੜਾ ਦੋ ਹਜ਼ਾਰ ਸਤਾਈ ਦੀਆਂ ਅਸੈਂਬਲੀ ਚੋਣਾਂ ਦੇ ਮੱਦੇਨਜ਼ਰ ਟਾਰਗੇਟ ਕੀਤਾ ਜਾ ਸਕਦਾ ਹੈ। ਭਾਰਤੀ ਜਨਤਾ ਪਾਰਟੀ ਦੇ ਮੁਖੀ ਸੁਨੀਲ ਜਾਖੜ ਨੇ ਦ ਟ੍ਰਿਬਿਊਨ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਇੱਛਾ ਜ਼ਾਹਿਰ ਕੀਤੀ ਹੈ ਕਿ ਜੇ ਪੰਜਾਬ ਦੇ ਵਿੱਚ Aam Aadmi Party ਨੂੰ ਜਾਂ ਫਿਰ Congress ਨੂੰ ਸੱਤਾ ਤੇ ਬਾਹਰ ਕਰਨਾ ਹੈ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਜਾਂ ਫਿਰ ਭਾਰਤੀ ਜਨਤਾ ਪਾਰਟੀ ਦਾ ਗਠਜੋੜ ਜ਼ਰੂਰੀ ਹੈ। ਹੁਣ ਇਸ ਬਿਆਨਬਾਜ਼ੀ ਤੇ ਬਾਅਦ, ਉਹਨਾਂ ਦੀ ਸਟੇਟਮੈਂਟ ਤੇ ਬਾਅਦ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹਾਲੀ ਆਪਣੇ ਜਿਹੜੇ ਕਾਰਡਸ ਨੇ ਉਹ they are keeping their cards close to their chest, ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ Sukhbir Badal ਦੇ ਨਾਲ ਜਦੋਂ ਇਹ ਸਵਾਲ ਕੀਤਾ ਗਿਆ ਕਿ ਤੁਸੀਂ ਇਸ ਗੱਠਜੋੜ ਗੱਠਜੋੜ ਨੂੰ ਲੈ ਕੇ ਕੀ ਕਹਿੰਦੇ ਹੋ, ਤਾਂ ਉਹਨਾਂ ਨੇ ਇਹ ਕਿਹਾ ਕਿ ਹਾਲੀ ਚੋਣਾਂ ਦੇ ਲਈ ਸਮਾਂ ਹੈ, ਤਾਂ ਫਿਰ ਉਸ ਦੀ ਗੱਲ ਕਰਨਾ ਪ੍ਰੀਮੈਚੁਰ ਹੋਏਗਾ, ਠੀਕ ਸਮਾਂ ਨਹੀਂ ਹੈ, this is not the right time to discuss this. ਲੇਕਿਨ ਸੁਨੀਲ ਜਾਖੜ ਨੇ ਤਾਂ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਹੈ ਕਿ ਗੱਠਜੋੜ ਹੋਣਾ ਚਾਹੀਦਾ। ਖੈਰ, ਸੁਨੀਲ ਜਾਖੜ ਪਹਿਲੀ ਵਾਰ ਨਹੀਂ ਹੈ ਕਿ ਗੱਠਜੋੜ ਦੇ ਹੱਕ ਦੇ ਵਿੱਚ ਸਨ, ਪਹਿਲਾਂ ਵੀ ਉਹਨਾਂ ਨੇ ਗੱਠਜੋੜ ਦੀ ਹਿਮਾਇਤ ਕੀਤੀ ਸੀ, ਲੇਕਿਨ ਸਿਰੇ ਨਹੀਂ ਚੜਿਆ ਕਿਉਂਕਿ ਸੀਟਾਂ ਨੂੰ ਲੈ ਕੇ ਗੱਲ ਨਹੀਂ ਬਣੀ। ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੂੰ ਘੱਟ ਸੀਟਾਂ ਦੇ ਰਿਹਾ ਸੀ ਤੇ ਭਾਰਤੀ ਜਨਤਾ ਪਾਰਟੀ ਚਾਹੁੰਦਾ ਸੀ ਚਾਹੁੰਦੀ ਸੀ ਕਿ ਸੀਟਾਂ ਜਾਂ ਤਾਂ ਬਰਾਬਰ ਹੋਏ ਜਾਂ ਫਿਰ ਉਹਨਾਂ ਦੀ ਮਰਜ਼ੀ ਦੇ ਮੁਤਾਬਿਕ ਹੋਏ। ਤਾਂ ਸੀਟਾਂ ਨੂੰ ਲੈ ਕੇ, seat sharing ਨੂੰ ਲੈ ਕੇ ਇਹ ਜਿਹੜਾ ਗੱਠਜੋੜ ਥਾ ਉਹ ਸਿਰੇ ਨਹੀਂ ਚੜ ਸਕਿਆ। ਤੇ ਹੁਣ ਚੋਣਾਂ ਆ ਰਹੀਆਂ ਨੇ ਤੇ ਜਿਹੜਾ ਰੂਲਿੰਗ Aam Aadmi Party ਹੈ ਉਸ ਉਹ ਉਸ ਦਾ ਜਿਹੜਾ ਚੈਲੰਜ ਹੈ ਉਹ ਤਾਂ ਐਂਟੀ ਇਨਕੰਬੈਂਸੀ ਹੈਗਾ, ਲੋਕਾਂ ਦੀ ਨਾਰਾਜ਼ਗੀ ਹੈਗੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੁਣ ਡੇਢ ਸਾਲ ਦਾ ਹੀ ਸਮਾਂ ਬਚਿਆ ਹੈ ਤੇ ਡੇਢ ਸਾਲਾਂ ਦੇ ਇਸ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਫਿਰ ਉਹਦੇ ਲੀਡਰਸ ਵੀ ਐਕਟਿਵ ਹੋ ਗਏ ਨੇ। ਆਪ Bhagwant Mann ਹੋਰੀ ਹੁਣ ਡਿਸਟ੍ਰਿਕਟ ਨੂੰ ਟਾਰਗੇਟ ਕਰ ਰਹੇ ਨੇ, ਹਰ ਕੰਸਟੀਚੁਐਂਸੀ ਨੂੰ ਟਾਰਗੇਟ ਕਰਨੇ ਨੇ ਕਰ ਰਹੇ ਨੇ ਤੇ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ Congress ਵੀ ਐਕਟਿਵ ਹੈ, ਲੇਕਿਨ Congress ਦੀ ਜਿਹੜੀ ਪ੍ਰੋਬਲਮ ਹੈ ਉਹ ਇਹ ਕਿ Congress ਨੂੰ ਆਪਣੇ ਵਿਰੋਧੀਆਂ ਤੇ ਘੱਟ ਖਤਰਾ ਤੇ ਆਪਸ ਦੇ ਵਿੱਚ ਜਿਹੜੀ ਧੜੇਬਾਜ਼ੀ ਉਸ ਨੂੰ ਲੈ ਕੇ ਜ਼ਿਆਦਾ ਖਤਰਾ ਹੁੰਦਾ ਹੈ। ਧੜੇਬਾਜ਼ੀ Congress ਦੇ ਵਿੱਚ ਖੂਬ ਚੱਲ ਰਹੀ ਹੈ। ਤੁਸੀਂ ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਦੇਖਿਆ ਹੋਣਾ, ਰਾਜਾ ਵੜਿੰਗ ਤੇ ਆਸ਼ੂ ਜਾਂ ਫਿਰ ਦੂਜੇ ਹੋਰ ਲੀਡਰ ਆਪਣੇ ਵੱਖਰੇ ਵੱਖਰੇ ਰਾਹ ਤੇ ਤੁਰੇ ਹੋਏ ਨੇ ਤੇ ਏਕਾ ਕਿਤੇ ਪਾਰਟੀ ਦਾ ਨਜ਼ਰ ਨਹੀਂ ਆਇਆ, ਤਾਂ Congress ਦਾ ਵੱਡਾ ਚੈਲੰਜ ਇਹ ਹੋਈ ਹੈ। ਤੇ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਗਠਜੋੜ ਦੀ ਜਿਹੜੀ ਗੱਲ ਚੱਲੀ ਹੈ, ਉਸ ਦੇ ਪਿੱਛੇ ਅੰਕੜੇ ਵੀ ਕਹਿ ਲਓ ਸਪੋਰਟ ਕਰ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਸ਼ੇਅਰ ਹੈ, ਉਹਦੇ ਵਿੱਚ ਲਗਾਤਾਰ ਡਾਊਨਫਾਲ ਦੇਖਣੇ ਦੇ ਵਿੱਚ ਆ ਰਹੀ ਹੈ। ਵੋਟ ਸ਼ੇਅਰ ਲਗਾਤਾਰ ਘਟ ਰਿਹਾ। ਤੁਸੀਂ ਦੋ ਹਜ਼ਾਰ ਉੱਨੀ ਦੇ ਵੋਟ ਸ਼ੇਅਰ ਦੀ ਗੱਲ ਕਰੋ, ਚੌਵੀ ਪਰਸੈਂਟ ਸੀ ਤੇ ਦੋ ਹਜ਼ਾਰ ਬਾਈ ਦੀ ਚੋਣਾਂ ਦੇ ਵਿੱਚ ਘਟ ਕੇ ਛੇ ਦਸ਼ਮਲਵ ਦੋ ਪੰਜ ਫੀਸਦੀ ਰਹਿ ਗਿਆ। ਤੇ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਇੱਕ ਗੱਠਜੋੜ ਦੇ ਤਹਿਤ ਲੜੀਆਂ ਸਨ, ਤਾਂ ਫਿਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੋਟ ਸ਼ੇਅਰ ਦੇ ਅੰਕੜੇ ਅਵੇਲੇਬਲ ਨਹੀਂ ਹੈਗੇ। ਲੇਕਿਨ ਉਸ ਤੋਂ ਬਾਅਦ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ, ਲੋਕ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੋਟ ਸ਼ੇਅਰ ਹੈ, ਦੋ ਚੋਣਾਂ ਹੋ ਚੁੱਕੀਆਂ ਨੇ, ਉਹਦੇ ਵਿੱਚ ਉਹਦੇ ਵਿੱਚ ਕਾਫੀ ਬੜ੍ਹਤ ਹੈ। An estimated uh, twelve to thirteen percent vote share was in uh, uh, twenty nineteen. ਲੇਕਿਨ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ, ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਵੱਧ ਕੇ ਅਠਾਰਾਂ ਦਸ਼ਮਲਵ ਪੰਜ ਫੀਸਦੀ, ਲਗਭਗ ਉੱਨੀ ਫੀਸਦੀ ਹੋ ਗਿਆ। ਦੋਨੋਂ ਪਾਰਟੀਆਂ ਨੇ ਅਲੱਗ-ਅਲੱਗ ਚੋਣਾਂ ਲੜੀਆਂ, ਭਾਵੇਂ ਉਹ ਲੋਕ ਸਭਾ ਚੋਣਾਂ ਹੋਣ ਜਾਂ ਫਿਰ ਵਿਧਾਨ ਸਭਾ ਚੋਣਾਂ। ਦੋਨੋਂ ਪਾਰਟੀਆਂ ਨੂੰ ਪਤਾ ਚੱਲ ਗਿਆ ਉਹ ਕਿੰਨੇ ਪਾਣੀ ਦੇ ਵਿੱਚ ਖੜੇ ਨੇ ਤੇ ਹੁਣ ਦੋਨਾਂ ਨੇ ਸ਼ਾਇਦ ਡਾਇਰੈਕਟਲੀ ਔਰ ਇਨਡਾਇਰੈਕਟਲੀ ਇਹ ਰਿਅਲਾਈਜ਼ ਕਰ ਲਿਆ ਕਿ ਸ਼ਾਇਦ ਗੱਠਜੋੜ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ। ਜੇ ਗੱਠਜੋੜ ਕਰਾਂਗੇ ਤਾਂ ਫਿਰ ਇੱਕ ਮਜ਼ਬੂਤ ਤਾਕਤ ਇਹ ਦੋ ਪਾਰਟੀਆਂ ਬਣ ਸਕਦੀਆਂ ਨੇ ਤੇ ਟੱਕਰ ਦੇ ਦੇ ਸਕਦੀਆਂ ਨੇ Aam Aadmi Party ਨੂੰ ਜਾਂ ਫਿਰ Congress ਨੂੰ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੈ, ਜਿਹੜਾ ਮੁਕਾਬਲਾ ਹੈ ਉਹ ਤਾਂ Congress ਤੇ Aam Aadmi Party ਦੇ ਵਿੱਚ ਦੇਖਿਆ ਜਾ ਰਿਹਾ। ਲੇਕਿਨ ਜੇ Aam Aadmi Party ਨੂੰ ਟੱਕਰ ਦੇਣੀ ਹੈ, ਜੇ ਸ਼੍ਰੋਮਣੀ ਅਕਾਲੀ ਦਲ ਜਾਂ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੁੰਦਾ ਹੈ, ਤਾਂ ਉਹ ਫਿਰ ਇੱਕ ਮਜ਼ਬੂਤ ਪਾਵਰ ਬਣ ਕੇ ਉੱਭਰ ਸਕਦੇ ਨੇ। ਇਸ ਪੋਸੀਬਲ ਗੱਠਜੋੜ ਨੂੰ ਲੈ ਕੇ Congress ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕੀ ਕਹਿ ਰਹੇ ਨੇ, ਤੁਸੀਂ ਵੀ ਸੁਣੋ।
ਜਾਖੜ ਦੇ ਬਿਆਨ ਤੇ ਕਿੱਦਾਂ ਲਓਗੇ ਕਿ ਅਲਾਈਅੰਸ ਹੋਣਾ ਚਾਹੀਦਾ?
ਦੇਖੋ, ਹਲੇ ਇਲੈਕਸ਼ਨ ਬਹੁਤ ਦੂਰ ਹੈ, ਪਰ ਸ਼੍ਰੋਮਣੀ ਅਕਾਲੀ ਦਲ ਬੜਾ ਕਲੀਅਰ ਹੈ। ਜਿਹੜੇ ਪਾਰਟੀਆਂ ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ, ਅਸੀਂ ਸਾਰੇ ਲੀ- ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਹਾਂ ਕੀ ਹੁੰਦਾ।
ਜਾਖੜ ਦੇ ਬਿਆਨ ਤੇ ਕਿੱਦਾਂ ਲਓਗੇ ਕਿ ਅਲਾਈਅੰਸ ਹੋਣਾ ਚਾਹੀਦਾ?
ਦੇਖੋ, ਹਲੇ ਇਲੈਕਸ਼ਨ ਬਹੁਤ ਦੂਰ ਹੈ, ਪਰ ਸ਼੍ਰੋਮਣੀ ਅਕਾਲੀ ਦਲ ਬੜਾ ਕਲੀਅਰ ਹੈ। ਜਿਹੜੇ ਪਾਰਟੀਆਂ ਪੰਜਾਬ
ਸੁਨੀਲ ਜਾਖੜ ਸਾਹਿਬ ਦਾ ਆਲਰੇਡੀ ਗੱਠਜੋੜ ਹੈ, BJP ਦਾ ਔਰ ਅਕਾਲੀ ਦਲ ਦਾ ਆਲਰੇਡੀ ਗੱਠਜੋੜ ਹੈ। ਮੈਂ ਤਾਂ ਇੰਨੇ ਸਾਲਾਂ ਤੋਂ ਕਹਿ ਰਿਹਾ, ਸਾਰੀਆਂ ਸੁੱਖ ਸੁਵਿਧਾਵਾਂ ਸਾਰਿਆਂ ਨੂੰ ਮਿਲ ਰਹੀਆਂ। ਇਹਦਾ ਮਤਲਬ ਇਹਦਾ ਮਤਲਬ BJP ਨੈਤਿਕਤਾ ਦੇ ਆਧਾਰ ਤੇ ਤਾਂ ਹਾਰ ਮੰਨ ਚੁੱਕੀ ਹੈ ਵੀ ਸਾਡਾ ਪੰਜਾਬ ਦੇ ਵਿੱਚ ਕੁਝ ਨਹੀਂ ਵੱਟਿਆ ਜਾਣਾ।
ਸੁਨੀਲ ਜਾਖੜ कह रहे कि कम्युनल हार्मनी रहेगी अगर अलायंस होगा।
अब भाई, मैंने कहा कि वो बंदा फ्यूडल माइंडेड है, इस प्रकार के बयान देते हैं। पहले पहले फिर आपने तोड़ी क्यों?
आपने ये नाता तोड़ा क्यों उनसे पार्लियामेंट में? अब आपको लगा, पहले ये था, सच बताओ जाखड़ साहब, कि भाई हमने सोचा कि हम अकेले बनाएंगे सरकार, आपको लगा कि हमारे पास तो बिल्कुल जमीन छीनती जा रही है। आ, लुधियाना वेस्ट में पैंतालीस हजार से आप बाईस हजार पे आ गए, परसेंटेज उड़ गया, कारपोरेशन में उड़ गए। अब आपने सोचा कि अकाली दल, अकाली दल खुद मरा पड़ा है। अब दोनों, मैं अब कुछ ऐसा बयान नहीं देना चाहता कि फिर उनको मिर्ची लग जाएगी। तो मेरे कहने का मतलब, एक जो बंदे को कम दिखता हो दूसरे बंदे को रास्ता दिखाने की कोशिश कर रहा है, तो क्या होगा दोनों का ये भगवान जाने। पहले पहले भी ये इकट्ठे होते थे, हम तो कहते हैं ये अंदर से इकट्ठे हैं। अब क्या अकाली दल के जो इश्यूज थे, जिन इश्यूज पे सुखबीर सिंह बादल कहता था कि हमने नाता तोड़ा है BJP से, क्या वो सब वादे मान लिए जाएंगे? तो अब मान लिए जाएंगे, पहले क्यों नहीं बात की? पहले इन्होंने कहा कि अलग अलग लड़ते हैं, शायद ज्यादा सीटें जीत लें और फिर इकट्ठे हो जाएंगे लोकसभा में। अब इनको लगा कि नहीं, वो भी कोई नहीं स्कीम। अब ये अपनी स्कीमें हैं, इनको लग जमीन खो रहे हैं। मेरे कहने का मतलब दोनों के पास जमीन नहीं।
ਤੁਸੀਂ ਦੇਖਿਆ ਕਿ ਕਿਤੇ ਨਾ ਕਿਤੇ Congress ਦਾ ਜਿਹੜਾ ਵੱਡਾ ਚੈਲੰਜ ਹੈ ਉਹ ਖੇਮੇਬਾਜ਼ੀ ਹੈ, ਧੜੇਬਾਜ਼ੀ ਹੈ, ਫੈਕਸ਼ਨਲਿਜ਼ਮ ਹੈ। ਜੇ Congress ਇਸ ਨੂੰ ਖਤਮ ਕਰਦੀ ਹੈ ਤਾਂ ਫਿਰ Congress ਵੀ ਇੱਕ ਮਜ਼ਬੂਤ ਤੇ ਦਮਦਾਰ ਸ਼ਕਤੀ, ਪਾਵਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਉੱਭਰ ਸਕਦੀ ਹੈ। ਜੇ ਨਾ ਕਰ ਪਾਏ ਤਾਂ ਫਿਰ ਪਲੜਾ Aam Aadmi Party ਦਾ ਭਾਰੀ ਹੈ, ਭਾਵੇਂ ਉਹ ਐਂਟੀ ਇਨਕੰਬੈਂਸੀ ਵੀ ਦਾ ਚੈਲੰਜ ਵੀ ਉਹਦੇ ਕੋਲ ਹੋਏਗਾ, ਕਿਉਂਕਿ ਇੱਕ ਵੱਡਾ ਵਾਅਦਾ ਪੰਜਾਬ ਦੀਆਂ ਮਹਿਲਾਵਾਂ ਨੂੰ ਹਰ ਮਹੀਨੇ ਜਿਹੜਾ ਦੇਣ ਦਾ, ਪੈਸੇ ਦੇਣ ਦਾ ਵਾਅਦਾ ਕੀਤਾ ਸੀ, ਉਹ ਹਾਲੇ ਤੱਕ ਪੂਰਾ ਨਹੀਂ ਹੋਇਆ। ਹਾਲਾਂਕਿ ਫ੍ਰੀ ਬਿਜਲੀ ਜਾਂ ਫਿਰ ਹੋਰ ਉਪਰਾਲੇ ਕੀਤੇ ਗਏ ਨੇ, ਨੌਕਰੀਆਂ ਦੇ ਉਪਰਾਲੇ ਵੀ ਕੀਤੇ ਗਏ ਨੇ, ਲੇਕਿਨ ਫਿਰ ਵੀ ਜਿਹੜਾ ਸੱਤਾਰੂੜ੍ਹ ਦਲ ਹੈ, ਜਿਹੜੀ ਰੂਲਿੰਗ ਪਾਰਟੀ ਹੈ Aam Aadmi Party, ਉਸ ਦਾ ਵੱਡਾ ਚੈਲੰਜ ਤੁਸੀਂ ਕਹਿ ਲਓ ਉਹ ਐਂਟੀ ਇਨਕੰਬੈਂਸੀ ਹੋਏਗਾ। ਤੇ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਚੈਲੰਜ ਇਹੋ ਹੀ ਹੈ ਕਿ ਇੱਕ ਤਾਂ ਉਸ ਦਾ ਜਿਹੜਾ ਵੋਟ ਸ਼ੇਅਰ ਹੈ ਲਗਾਤਾਰ ਲੁੜਕ ਰਿਹਾ, ਥੱਲੇ ਆ ਰਿਹਾ, ਤੇ ਦੂਜਾ ਚੈਲੰਜ ਉਹਦੇ ਜੋ ਉਹ ਇਹ ਪਾਰਟੀ ਫੇਸ ਕਰ ਰਹੀ ਹੈ ਉਹ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਚਕਨਾ ਚੂਰ ਹੋ ਗਿਆ, ਚੂਰ ਨਹੀਂ ਹੋਇਆ, ਚਕਨਾ ਚੂਰ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਤੇ ਬਿਖਰ ਕੇ ਬਹੁਤ ਸਾਰੀਆਂ ਪਾਰਟੀਆਂ ਬਣੀਆਂ, ਲੇਕਿਨ ਵੱਡੀ ਪਾਰਟੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀ ਦੇ ਰਹੀ ਹੈ, ਚੈਲੰਜ ਕਰ ਰਹੀ ਹੈ, ਉਹ ਅੰਮ੍ਰਿਤਪਾਲ ਦੀ ਪਾਰਟੀ ਹੈ। ਅੰਮ੍ਰਿਤਪਾਲ ਨੇ ਵੀ ਸ਼੍ਰੋਮਣੀ ਅਕਾਲੀ ਦਲ ਬਣਾਇਆ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਹੈ। ਤੇ ਇੱਕ ਚਰਚਾ ਤਾਂ ਇਹ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ, ਅਸਲੀ ਸ਼੍ਰੋਮਣੀ ਅਕਾਲੀ ਦਲ ਕਿਹੜਾ ਹੈਗਾ? ਹੁਣ ਵੰਡ ਹੋ ਚੁੱਕੀ ਹੈ। ਤਾਂ ਫਿਰ ਲੱਗਦਾ ਹੈ ਮੈਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਸ਼੍ਰੋਮਣੀ ਅਕਾਲੀ ਦਲ ਦੇ ਮੁਖੀ Sukhbir Badal ਇੱਕ ਵਾਰ ਫਿਰ ਪਾਰਟੀ ਨੂੰ ਮਜ਼ਬੂਤ ਕਰਨੇ ਦੇ ਵਿੱਚ ਲੱਗੇ ਹੋਏ ਨੇ। ਰੈਲੀਆਂ ਉਹਨਾਂ ਦੀਆਂ ਵੀ ਸ਼ੁਰੂ ਹੋ ਗਈਆਂ, ਲੇਕਿਨ ਵੱਡਾ ਚੈਲੰਜ ਇਹੋ ਹੀ ਹੈ ਕਿ ਕਿਵੇਂ ਜਿਹੜਾ ਉਹਨਾਂ ਦਾ ਰੂਰਲ ਵੋਟ ਬੇਸ ਹੈ ਉਸ ਨੂੰ ਮਜ਼ਬੂਤ ਕੀਤਾ ਜਾਏ, ਕਿਵੇਂ ਉਸ ਤੇ ਇੱਕ ਵਾਰ ਫਿਰ ਪਕੜ ਬਣਾਈ ਜਾਏ। ਜੇ ਗੱਠਜੋੜ ਭਾਰਤੀ ਜਨਤਾ ਪਾਰਟੀ ਦੇ ਨਾਲ ਹੁੰਦਾ ਹੈ ਤਾਂ ਫਿਰ ਮਜ਼ਬੂਤੀ ਵੱਧ ਸਕਦੀ ਹੈ। ਜੇ ਇਹ ਗੱਠਜੋੜ ਨਾ ਹੋਇਆ ਔਰ Congress ਆਪਣਾ ਜਿਹੜਾ ਫੈਕਸ਼ਨਲਿਜ਼ਮ ਹੈ, ਧੜੇਬਾਜ਼ੀ ਹੈ, ਖੇਮੇਬਾਜ਼ੀ ਹੈ, ਉਸ ਨੂੰ ਕੰਟਰੋਲ ਨਾ ਕਰ ਪਾਈ, ਤਾਂ ਫਿਰ ਬਾਜੀ ਆਮ ਆਦਮੀ ਪਾਰਟੀ ਦੇ ਹੱਥ ਵੀ ਲੱਗ ਸਕਦੀ ਹੈ। ਇਹ ਸਾਰੀਆਂ ਤਾਕਤਾਂ ਅਗਰ ਮਿਲ ਜਾਣ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਚੈਲੰਜ ਦੇ ਸਕਦੀਆਂ ਨੇ। ਲੇਕਿਨ ਅਸਲ ਦੇ ਵਿੱਚ ਕੀ ਡਿਵੈਲਪਮੈਂਟ ਹੁੰਦੀਆਂ ਨੇ, ਚੋਣਾਂ ਦੇ ਵੇਲੇ ਪਤਾ ਚੱਲੇਗਾ, ਕਿਉਂਕਿ ਸੁਖਬੀਰ ਬਾਦਲ ਹੋਰਾਂ ਨੇ ਵੀ ਇਹ ਕਿਹਾ ਕਿ it is too premature to say whether the Shiromani Akali Dal will forge an alliance with Bharatiya Janata Party or not, but uh, the truth will come out soon whether or not uh, this alliance will happen or not. ਤੇ ਵੱਡਾ ਚੈਲੰਜ ਇਹੋ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਪਣਾ ਜਿਹੜਾ ਬੇਸ ਹੈ ਰੂਰਲ ਵੋਟ ਬੈਂਕ ਦਾ, ਉਸ ਨੂੰ ਮਜ਼ਬੂਤ ਕਰੇ। ਜੇ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਦਾ ਗੱਠਜੋੜ ਹੁੰਦਾ ਹੈ ਤਾਂ ਫਿਰ ਇੱਕ ਇੱਕ ਕਰਕੇ ਗਿਆਰਾਂ ਹੋ ਸਕਦੇ ਨੇ। ਤੇ Congress ਦਾ ਵੱਡਾ ਚੈਲੰਜ ਇਹੋ ਹੀ ਹੈ ਕਿ ਉਹ ਖੇਮੇਬਾਜ਼ੀ ਕਿਵੇਂ ਘੱਟ ਕਰੇ। ਤੇ ਸ਼- ਆਮ ਆਦਮੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਹੈ, ਉਹਦਾ ਚੈਲੰਜ ਹੈਗਾ ਐਂਟੀ ਇਨਕੰਬੈਂਸੀ, ਨਾਰਾਜ਼ਗੀ ਦੂਰ ਕਰਨੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੋਸ਼ਿਸ਼ ਹੈਗੀ ਹੈ ਕਿ ਕਿਵੇਂ ਜਿਹੜਾ ਉਹਨਾਂ ਦਾ ਕਿਲਾ ਹੈ, ਜਿਨ੍ਹਾਂ ਨੇ ਅ, ਉਹਨਾਂ ਨੂੰ ਇੱਕ ਹਿਸਟੋਰਿਕ ਮੈਂਡੇਟ ਦੋ ਹਜ਼ਾਰ ਬਾਈ ਦੇ ਵਿੱਚ ਦਿੱਤਾ ਸੀ, ਉਸ ਨੂੰ ਮੇਨਟੇਨ ਕਰਕੇ ਰੱਖਿਆ ਜਾ ਸਕੇ। ਇਹ ਸਨ ਪੰਜਾਬ ਦੀ ਪੋਲਿਟਿਕਸ ਦਾ ਤਬਸਰਾ, ਅ, ਮੌਜੂਦਾ ਹਾਲਾਤ। ਤੁਹਾਨੂੰ ਕਿਵੇਂ ਜਿਹਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਜੇ ਤੁਸੀਂ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੇ ਗੱਠਜੋੜ ਨੂੰ ਲੈ ਕੇ ਕੁਝ ਕਹਿਣਾ ਚਾਹੁੰਦੇ ਹੋ, Congress ਦੇ ਵਿੱਚ ਚੱਲ ਰਹੀ ਖੇਮੇਬਾਜ਼ੀ, ਧੜੇਬਾਜ਼ੀ ਨੂੰ ਲੈ ਕੇ ਕੁਝ ਕਹਿਣਾ ਚਾਹੁੰਦੇ ਹੋ, ਫਿਰ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਨੂੰ ਲੈ ਕੇ, ਉਹਦੀ ਗਵਰਨੈਂਸ ਨੂੰ ਲੈ ਕੇ ਕੁਝ ਕਹਿਣਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਅਸੀਂ ਛੇਤੀ ਹਾਜ਼ਰ ਹੋਵਾਂਗੇ ਨਵਾਂ ਬੁਲੇਟਿਨ ਲੈ ਕੇ। ਤੁਸੀਂ ਆਪਣਾ ਬਹੁਤ ਬਹੁਤ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ।